ਸਮੇਂ ਅਸੀਂ ਰਾਹੋਂ ਮੱਤੇਵਾੜਾ ਹਾਈਵੇ ਤੇ ਮੌਜੂਦ ਹਾਂ। ਇੱਕ ਆ ਟਿੱਪਰ ਚਾਲਕ ਦੀ ਨਲਾਇਕੀ ਕਰਕੇ ਇੱਕ ਘਰ ਜਿਹੜਾ ਉੱਜੜ ਜਾਣਾ ਸੀਗਾ। ਇਹ ਟਿੱਪਰ ਜਿਹੜੀ ਕੰਪਨੀ ਦਾ ਤਾਂ ਨਾਂ ਹੈ ਜੀ ਚੰਦ ਅਰਥ ਮੂਵਰਸ, ਔਰ ਸੱਚੀਓ ਇਹ ਧਰਤੀ ਘੁਮਾਉਂਦੇ ਹੀ ਆਉਂਦੇ ਆ ਸੜਕਾਂ ਤੇ। ਇੰਨੀ ਕੁ ਜਾਣਕਾਰੀ ਹਾਸਲ ਹੋਈ ਕਿ ਜਦੋਂ ਕਹਿੰਦੇ ਖਾਲੀ ਗੱਡੀ ਹੁੰਦੀ ਆ, ਫਿਰ ਸਪੀਡ ਜਿਹੜੀ ਇਹਨਾਂ ਦੀ ਉਹ ਓਵਰ ਹੋ ਜਾਂਦੀ ਹੈ। ਜੇ ਗੱਡੀ ਲੋਡ ਹੋਵੇ ਤਾਂ ਗੱਡੀ ਓਵਰਲੋਡ ਹੋ ਜਾਂਦੀ ਹੈ।
ਬੈਕ ਕੀਤੀ ਉਹ ਗੱਡੀ ਜੀ, ਬੈਕ ਕਰਕੇ ਭੱਜਣਗੇ। ਇਹ ਜਾਂ ਨਹੀਂ ਭੱਜ ਹੋਇਆ ਤੇ ਇਹਦਾ ਉੱਤਰ ਕੇ ਭੱਜ ਗਿਆ, ਪੰਪ ਤੇ ਜਾ ਕੇ ਬਹਿ ਗਿਆ ਜੀ।
ਅੱਛਾ, ਪਿੱਛੋਂ ਕਿੰਨੀ ਦੂਰ ਤੋਂ ਜਿਹੜਾ ਐਕਸੀਡੈਂਟ ਹੋਇਆ? ਕਹਿੰਦੇ ਵੀਹ ਪੱਚੀ ਫੁੱਟ ਘਸੀੜਦਾ ਹੀ ਲੱਗਾ।
ਉਹ ਹਾਂਜੀ, ਆ ਪਿੱਛੇ ਦੇਖ ਲਓ ਤੁਸੀਂ, ਪੱਚੀ ਤੀਹ ਫੁੱਟ ਤੋਂ ਪਿੱਛੋਂ ਘੜੀਸਦਾ ਗੱਡੀ ਨੂੰ ਲਿਆਏ ਆ।
ਉਹ ਕਹਿ ਰਹੇ ਮੇਰੀ ਅੱਖ ਲੱਗ ਗਈ। ਦੱਸੋ, ਅਸੀਂ ਮਾਰਕੀਟ ਦੇ ਮੂਹਰੇ ਵੀ ਨਹੀਂ ਆਪਣੀ ਬੈਠ ਸਕਦੇ, ਕੰਮ ਨਹੀਂ ਕਰ ਸਕਦੇ ਆਪਣੀ ਮਾਰਕੀਟ ਦੇ ਮੂਹਰੇ ਬਹਿ ਕੇ।
ਇੱਕੋ ਇੱਕੋ ਜਵਾਬ ਰੱਖਿਆ ਕਿ ਅੱਖ ਲੱਗ ਗਈ।
ਅੱਖ
ਇਕੱਠੇ ਹੋ ਕੇ ਪ੍ਰਸ਼ਾਸਨ ਕੋ ਜਾਓਗੇ ਜਾਂ ਡੀਸੀ ਸਾਹਿਬ ਕੋ?
ਹਾਂਜੀ,
ਜਾਵਾਂ।
ਨਹੀਂ, ਉਹਨਾਂ ਨੂੰ ਵੀ ਲੈ ਕੇ ਜਾਓ ਜਿਹੜੇ ਜਿਹੜੇ ਥੋੜੇ ਦਿਨ ਪਹਿਲਾਂ ਵੋਟਾਂ ਮੰਗ ਕੇ ਗਏ, ਫਿਰ ਮੰਗਣ ਆਉਣੀਆਂ।
ਹਾਂ, ਹਾਂਜੀ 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 ਹਾਂਜੀ।
ਉਹਨਾਂ ਨੂੰ ਤਾਂ ਜੀ ਆਪਣਾ ਰੇਤੇ ਦਾ ਮਤਲਬ ਆ, ਦਰਿਆ ਚੋਂ ਕੱਢ ਕੱਢ ਰੇਤਾ ਵੇਚੀ ਜਾਂਦੇ, ਉਹਨਾਂ ਨੂੰ ਕੋਈ ਮਤਲਬ ਨਹੀਂ। ਹੜ੍ਹਾਂ ਵੇਲੇ ਵੀ ਕੋਈ ਨਹੀਂ ਆਇਆ, ਇੱਦਾਂ ਦੇ ਦੁੱਖ ਵੇਲੇ ਕੋਈ ਨਹੀਂ ਖੜਦਾ ਜੀ ਆ ਕੇ।
ਦੁੱਖ ਵੇਲੇ ਨਹੀਂ ਖੜਦੇ, ਵੋਟਾਂ ਵੇਲੇ ਘਰੋਂ ਗੱਡੀ 'ਚ ਚੱਕ ਚੱਕ ਕੇ ਲੈ ਕੇ ਜਾਂਦੇ ਆ।
ਕੋਈ ਨਹੀਂ ਕੋਈ ਨਹੀਂ ਖੜਦਾ ਜੀ ਇੱਥੇ ਆ ਕੇ। ਹਾਂਜੀ, ਜਾਂਦੇ ਆ ਜੀ।
ਹੁਣ ਅੱਜ ਜਦ ਮਰੀਜ਼ ਜਦ ਐਕਸੀਡੈਂਟ ਹੋਣ ਤੋਂ ਬਾਅਦ ਬੰਦਾ ਫੱਟੜ ਹੋ ਗਿਆ, ਫਿਰ ਕਿਸੇ ਨੇ ਨਹੀਂ ਆਉਣਾ, ਫਿਰ ਉਹਨਾਂ ਦੀ ਵੀ ਅੱਖ ਲੱਗ ਜਾਂਦੀ ਆ।
ਹਾਂਜੀ, ਦੁੱਖ ਦੀ ਘੜੀ 'ਚ ਕੋਈ ਨਹੀਂ ਖੜਦਾ ਜੀ ਇੱਥੇ ਆ ਕੇ, ਉਹਨਾਂ ਦੀ ਅੱਖ ਲੱਗ ਜਾਂਦੀ ਹੈ ਜੀ।
ਅੱਖੇ ਲੱਗੀ ਹੋਈ, ਜਿਹੜਾ ਜਿੱਤ ਜਾਂਦਾ ਉਹਦੀ ਅੱਖ ਲੱਗ ਜਾਂਦੀ ਹੈ ਜੀ।
ਹੂੰ ਜਿਹੜਾ
ਮਰਦਾ ਤਾਂ ਹਮੇਸ਼ਾ ਗਰੀਬ ਬੰਦੇ ਆ ਜੀ, ਮਾੜੀ ਤਾਂ ਗਰੀਬ ਨੇ ਹੁੰਦੀ ਹੈ।
ਹੂੰ
ਜੀ।
ਉਹ ਏਦਾਂ ਘੜੀਸਦਾ ਹੀ ਲਿਆਇਆ ਇਹਨਾਂ ਨੂੰ। ਆਹ ਦੇਖੋ, ਇੱਥੋਂ ਇੱਥੋਂ ਵੱਜੂਗਾ।
ਅੱਛਾ, ਇੱਕ ਗੱਲ ਹੋਰ ਸੋਚਦੇ ਭਾਈ, ਜੇ ਕੋਈ ਮੋਟਰਸਾਈਕਲ ਵਾਲਾ ਹੁੰਦਾ ਉਹ ਤਾਂ ਕੁਚਲ ਹੀ ਦੇਣਾ ਸੀ।
ਕੁਚਲ ਹੀ ਦੇਣਾ ਸੀਗਾ ਜੀ, ਉਹ ਤਾਂ ਜਾਨ ਉਸੇ ਟਾਈਮ ਜੀ।
ਭਾਜੀ, ਉਹ ਲੱਭਣਾ ਹੀ ਨਹੀਂ ਜੀ, ਥੱਲੇ ਵਾੜ ਦਿੰਦੇ ਆ ਮੋਟਰਸਾਈਕਲ ਵਾਲੇ ਤਾਂ, ਲੱਭਦਾ ਨਹੀਂ ਕੁਛ ਜੀ। ਜਾਂ।